ਮਾੜਾ ਤੋਂ ਫਿਰ ਚੋਰ ਤਾਂ ਫਿਰ ਚੋਰੀ ਕਰਨ ਦਾ ਕਸੂਰਵਾਰ ਹੀ ਨਹੀਂ ਹੈ। ਕਈ ਵਾਰ ਫਿਰ ਇੱਦਾਂ ਵੀ ਸਵਾਲ ਖੜਾ ਹੋ ਜਾਂਦਾ, ਇਹ ਨੁਕਤਾ ਬੜੇ ਧਿਆਨ ਨਾਲ ਸਮਝੋ। ਕਈ ਸਵਾਲ ਕਰ ਦਿੰਦੇ ਨੇ ਇੱਦਾਂ, ਭਾਈ ਸਾਹਿਬ ਫਿਰ ਤੁਸੀਂ ਇੱਦਾਂ ਕਿਉਂ ਕਹਿੰਦੇ ਹੋ ਵੀ ਪਾਪ ਕਰਨ ਵਾਲਾ ਮਾੜਾ, ਪਿੱਛੇ ਉਹ ਤਾਂ ਪ੍ਰਮਾਤਮਾ ਨੇ ਕਰਾਇਆ। ਪਾਪ ਨਹੀਂ ਪ੍ਰਮਾਤਮਾ ਨੇ ਕਰਾਇਆ, ਪਰ ਉਸ ਪਾਪ ਦੇ ਪਿੱਛੇ ਜਿਹੜੀ ਸ਼ਕਤੀ ਕੰਮ ਕਰ ਰਹੀ ਸੀ ਉਹ ਪ੍ਰਮਾਤਮਾ ਦੀ ਸੀ। ਤੁਸੀਂ ਕਹੋਗੇ ਵੀ ਇਹ ਕੀ ਗੱਲ ਬਣੀ? ਇਹ ਇਹਨੂੰ ਸਮਝੋ ਬੜੇ ਧਿਆਨ ਨਾਲ। ਜਿਵੇਂ ਦੋ ਬੱਚੇ ਇੱਕੋ ਚੁੱਲ੍ਹੇ ਦੇ ਉੱਤੇ ਪਲ ਕੇ ਵੱਡੇ ਹੁੰਦੇ ਆ, ਦੋਨਾਂ ਬੱਚਿਆਂ ਦੇ ਅੰਦਰ ਜਿਹੜਾ ਖੂਨ ਹੈ ਉਹ ਇੱਕੋ ਇੱਕੋ ਹੀ ਬਾਪ ਦਾ ਹੈ। ਦੋਨਾਂ ਬੱਚਿਆਂ ਦੇ ਅੰਦਰ ਇੱਕੋ ਹੀ ਪਿਤਾ ਦਾ ਖੂਨ ਹੈ, ਇੱਕੋ ਚੁੱਲ੍ਹੇ ਤੇ ਪਲੇ ਹੈ, ਇੱਕੋ ਜਿਹੀ ਖੁਰਾਕ ਖਾਧੀ ਹੈ। ਇਹਦਾ ਭਾਵ ਕਿ ਦੋਨਾਂ 'ਚ ਖੂਨ ਵੀ ਇੱਕੋ ਹੀ ਹੈ, ਦੋਨਾਂ ਵਿੱਚ ਖੁਰਾਕ ਦੀ ਤਾਕਤ ਤਾਕਤ ਜਿਹੜੀ ਹੈ ਉਹ ਖੁਰਾਕ ਵੀ ਇੱਕੋ ਹੈ, ਪਰ ਦੋਨਾਂ ਦੀ ਅਕਲ ਇੱਕੋ ਜਿਹੀ ਨਹੀਂ। ਇੱਕ ਚੋਰੀਆਂ ਕਰਨ ਲੱਗ ਪਿਆ, ਇੱਕ ਪਰਮਾਤਮਾ ਦੀ ਭਗਤੀ ਕਰਨ ਲੱਗ ਪਿਆ। ਹੁਣ ਜਿਹੜਾ ਪਰਮਾਤਮਾ ਦੀ ਭਗਤੀ ਕਰ ਰਿਹਾ ਉਹਦੇ ਅੰਦਰ ਖੂਨ ਕਿਹਦਾ ਹੈ? ਉਹਦੇ ਪਿਤਾ ਦਾ। ਤੇ ਜਿਹੜਾ ਚੋਰੀਆਂ ਕਰ ਰਿਹਾ ਉਹਦੇ ਅੰਦਰ ਖੂਨ ਕਿਹਦਾ ਹੈ? ਉਸੇ ਪਿਤਾ ਦਾ। ਜਿਹੜੀ ਚੋਰੀ ਕਰਨ ਪਿੱਛੇ ਤਾਕਤ ਲੱਗ ਰਹੀ ਹੈ ਉਹ ਵੀ ਉਸੇ ਮਾਂ ਦੀ ਰੋਟੀਆਂ ਦੀ ਹੈ। ਇੱਕੋ ਹੀ ਮਾਂ ਨੇ ਉਹ ਰੋਟੀਆਂ ਪਕਾਈਆਂ, ਉਹੀ ਰੋਟੀ ਖਾਧੀਆਂ, ਉਹ ਚੋਰੀ ਕਰਨ ਜਾਂਦਾ। ਉਹੀ ਰੋਟੀਆਂ ਖਾਧੀਆਂ, ਇੱਕ ਉਸੇ ਮਾਂ ਰੋਟੀਆਂ ਖਾਧੀਆਂ, ਦੂਜਾ ਭਗਤੀ ਕਰਨ ਜਾਂਦਾ। ਇਹਦਾ ਭਾਵ ਜਿਹੜੀ ਤਾਕਤ ਦੇ ਨਾਲ ਉਹ ਚੋਰੀ ਕਰ ਰਿਹਾ ਤੇ ਜਿਹੜੀ ਸਰੀਰਕ ਪਾਵਰ ਦੇ ਨਾਲ ਉਹ ਬੰਦਗੀ ਕਰ ਰਿਹਾ, ਉਹ ਪਾਵਰ ਵੀ ਇੱਕੋ ਹੀ ਹੈ ਨਾ। ਕਰਮ ਦੋਨਾਂ ਦੇ ਵੱਖੋ ਵੱਖਰੇ ਨੇ। ਹੁਣ ਕਰਮ ਵੱਖੋ ਵੱਖਰੇ ਕਿਵੇਂ ਬਣ ਗਏ? ਸੰਗਤ ਦੇ ਨਾਲ। ਇੱਕ ਨੇ ਸੰਤਾਂ ਦੀ ਸੰਗਤ ਕੀਤੀ, ਉਹ ਬੰਦਗੀ ਕਰਨ ਲੱਗ ਪਿਆ। ਇੱਕ ਨੇ ਸੰਗਤ ਬੁਰਿਆਂ ਦੀ ਕੀਤੀ, ਚੋਰੀ ਕਰਨ ਲੱਗ ਪਿਆ। ਹੁਣ ਚੇਤਾ ਕਰੋ, ਹੁਣ ਜਦੋਂ ਉਹ ਚੋਰੀ ਕਰਨ ਜਾਂਦਾ ਹੈ, ਉਹਦੇ ਪਿੱਛੇ ਤਾਕਤ ਤਾਂ ਖੂਨ ਤਾਂ ਉਹਦੇ ਪਿਓ ਦਾ ਹੀ ਹੈ, ਤਾਕਤ ਉਹਦੀ ਮਾਂ ਦੀ ਰੋਟੀ ਦੀ ਹੈ, ਪਰ ਉਹਦੀ ਮਾਂ ਤੇ ਉਹਦਾ ਪਿਓ ਚੋਰੀ ਨਹੀਂ ਕਰਵਾ ਰਹੇ। ਚੋਰੀ ਕੌਣ ਕਰਵਾ ਰਿਹਾ? ਚੋਰੀ ਉਹਦੀ ਮੱਤ ਕਰਵਾ ਰਹੀ ਹੈ। ਇਹ ਨੁਕਤਾ ਬੜੇ ਧਿਆਨ ਨਾਲ ਸਮਝੋ ਜੀ। ਜਦੋਂ ਅਸੀਂ ਕੋਈ ਬੁਰਾ ਕਰਦੇ ਹਾਂ, ਉਹਦੇ ਪਿੱਛੇ ਤਾਕਤ ਤਾਂ ਪਰਮਾਤਮਾ ਦੀ ਹੁੰਦੀ ਹੈ, ਸਮਰੱਥਾ ਤੇ ਪਰਮਾਤਮਾ ਦੀ ਹੁੰਦੀ ਹੈ, ਪਰ ਜਿਹੜੇ ਲਾਲਚ ਦੇ ਕਰਕੇ, ਜਿਹੜੀ ਅਕਲ ਦੇ ਕਰਕੇ ਮਨੁੱਖ ਚੋਰੀ ਕਰ ਰਿਹਾ ਹੁੰਦਾ, ਬੁਰੇ ਕਰਮ ਕਰ ਰਿਹਾ ਹੁੰਦਾ, ਉਹ ਅਕਲ ਪਰਮਾਤਮਾ ਦੀ ਨਹੀਂ ਹੁੰਦੀ। ਉਹ ਅਕਲ ਕਿੱਥੋਂ ਹੁੰਦੀ ਹੈ? ਜੋ ਜੈਸੀ ਸੰਗਤ ਕਰੇ, ਜਿਹੋ ਜਿਹੀ ਸੰਗਤ ਕੀਤੀ ਹੈ ਬੰਦੇ ਨੇ। ਇਸ ਕਰਕੇ ਹੀ ਕਿਹਾ ਜਾਂਦਾ ਹੈ ਭਾਈ ਸੰਗਤ ਚੰਗੀ ਕਰਿਆ ਕਰ। ਕਿਉਂ ਕਿਹਾ ਜਾਂਦਾ ਇਹ ਤਾਂ?
ਕਿਉਂ ਅਸੀਂ ਵਾਰ-ਵਾਰ ਕਹਿੰਦੇ ਹਾਂ ਵੀ ਭਾਈ ਸੰਗਤ ਗੁਰੂ ਦੀ ਕਰਿਆ ਕਰ, ਸਤ ਸੰਗਤ ਸੱਤ ਦੀ ਕਰਿਆ ਕਰ। ਕਿਉਂ? ਕਿਉਂਕਿ ਜਿਹੜੀ ਪਰਮਾਤਮਾ ਦੇ ਘਰੋਂ ਤੈਨੂੰ ਤਾਕਤ ਮਿਲੀ ਹੋਈ ਹੈ, ਉਹ ਤਾਕਤ ਚੰਗੇ ਕਰਮਾਂ 'ਚ ਬਦਲੇ। ਨਹੀਂ ਤੇ ਪਰਮਾਤਮਾ ਦੇ ਘਰੋਂ ਮਿਲੀ ਹੋਈ ਤਾਕਤ ਜਿਹੜੀ ਹੈ ਨਾ, ਜੇ ਸੰਗਤ ਮਾੜੀ ਹੋ ਗਈ ਤਾਂ ਉਸ ਤਾਕਤ ਨੇ ਬੁਰੇ ਪਾਸੇ ਚਲਾ ਜਾਣਾ ਹੈ। ਇਹ ਨੁਕਤਾ ਬੜੇ ਧਿਆਨ ਨਾਲ ਸਮਝੋ ਜੇ। ਕਈ ਕਈ ਵਾਰ ਅਸੀਂ ਇੱਦਾਂ ਹੀ ਕਹਿ ਦਿੰਦੇ ਹਾਂ, ਦੇਖੋ ਜੀ ਰੱਬ ਹੀ ਕਰਵਾ ਰਿਹਾ ਫਿਰ ਸਭ ਕੁਛ। ਰੱਬ ਨਹੀਂ ਕਰਾ ਰਿਹਾ, ਤੇਰੀ ਅਕਲ ਕਰਵਾ ਰਹੀ ਹੈ, ਤੇਰੀ ਮੱਤ ਕਰਵਾ ਰਹੀ ਹੈ ਸਭ ਕੁਛ। ਜੇ ਜੇ ਤੇਰੇ ਕੋਲੇ ਗੁਰੂ ਦੀ ਮੱਤ ਹੁੰਦੀ, ਫਿਰ ਇਸੇ ਤਾਕਤ ਦੇ ਨਾਲ ਤੂੰ ਸੇਵਾ ਕਰਨੀ ਸੀ। ਜਿਹੜੀ ਤਾਕਤ ਨਾਲ ਚੋਰੀ ਕਰਦਾ, ਇਸੇ ਤਾਕਤ ਨਾਲ ਹੀ ਤੂੰ ਸੇਵਾ ਕਰਨੀ ਸੀ, ਇਸੇ ਤਾਕਤ ਨਾਲ ਹੀ ਤੂੰ ਸਿਮਰਨ ਕਰਨਾ ਸੀ, ਜੇ ਤੇਰੀ ਸੰਗਤ ਚੰਗੀ ਹੁੰਦੀ।